ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਲੱਖਾ ਸਿਧਾਣਾ ਨੂੰ ਲੈ ਕੇ। ਦੱਸ ਦਈਏ ਕਿ ਲੱਖਾ ਸਿਧਾਣਾ ਨੂੰ ਵੱਡੀ ਰਾਹਤ ਮਿਲੀ ਹੈ। ਅੱਜ ਤੋਂ 6-7 ਸਾਲ ਪੁਰਾਣੇ ਕੇਸ ਦੇ ਵਿੱਚ ਉਹਨਾਂ ਨੂੰ ਜਿਹੜੀ ਕਿ ਰਾਹਤ ਮਿਲੀ ਹੈ, ਜਿਹਦੀ ਜਾਣਕਾਰੀ ਵਕੀਲ ਦੇ ਵੱਲੋਂ ਸਾਂਝੀ ਕੀਤੀ ਹੈ। ਵਕੀਲ ਹਰਪਾਲ ਸਿੰਘ ਖਾਰਾ ਨੇ ਦੱਸਿਆ ਕਿ ਇਹ ਕਾਫੀ ਸਮਾਂ ਪੁਰਾਣੇ ਦਾ ਜਿਹੜਾ ਇਹ ਮਾਮਲਾ, ਜਿਹਦੇ ਵਿੱਚ ਲੱਖਾ ਸਿਧਾਣਾ ਨੂੰ ਅਤੇ ਹਰਦੀਪ ਸਿੰਘ ਨੂੰ ਜਿਹੜੀ ਕਿ ਰਾਹਤ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਪੋਸਟਰਾਂ ਦੇ ਉੱਤੇ ਕਾਲਖ ਮਲਣ ਨੂੰ ਲੈ ਕੇ ਇਹ ਮਾਮਲਾ ਦਰਜ ਕੀਤਾ ਗਿਆ ਸੀ।
5-6 ਸਾਲ ਤੋਂ ਦੋ ਕੇਸ ਚੱਲ ਰਹੇ ਸੀ, ਜੋ 9 ਨੰਬਰ ਤੇ 10 ਨੰਬਰ ਚੱਲਦੇ ਸੀ, ਥਾਣਾ ਥਰਮਲ ਤੇ ਥਾਣਾ ਨਹੀਂ ਵਾਲੇ ਦੇ ਪਰਚੇ ਸੀ, ਜਿਸ ਦੇ ਵਿੱਚ ਲੱਖਾ ਸਿਧਾਣਾ ਤੇ ਬਾਬਾ ਹਰਦੀਪ ਸਿੰਘ ਗਰੀ, ਇਹਨਾਂ ਨੂੰ ਮੁਲਜ਼ਮ ਬਣਾਇਆ ਗਿਆ ਸੀ। ਐਲੀਗੇਸ਼ਨ ਇਹ ਸੀ ਕਿ ਉਸ ਵਕਤ ਜਿਹੜੇ ਬੋਰਡਾਂ ਦੇ ਉੱਪਰ ਹਿੰਦੀ ਲਿਖੀ ਸੀ ਜਾਂ ਇੰਗਲਿਸ਼ ਲਿਖੀ ਸੀ, ਤਾਂ ਇਹਨਾਂ ਤੇ ਐਲੀਗੇਸ਼ਨ ਸੀ, ਇਹਨਾਂ ਨੇ ਪੋਚੇ ਉੱਤੇ ਫੇਰਤੇ ਸੀ। ਸੋ ਬਾਅਦ ਦੇ ਵਿੱਚ ਕੈਬਨਿਟ ਮਿਨਿਸਟਰ ਉਦੋਂ ਦੇ ਨੇ ਵਿਧਾਨ ਸਭਾ 'ਚ ਮਾਫੀ ਮੰਗੀ ਸੀ ਕਿ ਸਾਡੀ ਗਲਤੀ ਹੈ, ਪੰਜਾਬੀ 'ਚ ਲਿਖਣਾ ਚਾਹੀਦਾ ਸੀ। ਤੇ ਉੱਥੇ ਜਦੋਂ ਸਾਨੂੰ ਲੱਗਿਆ ਵੀ ਇਹ ਸੀ ਕਿ ਕਿਤੇ ਨਾ ਕਿਤੇ ਉਦੋਂ ਦਾ ਮੁੱਖ ਮੰਤਰੀ ਜਿਹੜਾ ਸੀ, ਉਹ ਕਿਤੇ ਨਾ ਕਿਤੇ ਜਾ ਕੇ ਦਿੱਲੀ ਦੇ ਅੰਦਰ ਜਾ ਕੇ ਉਹਨੇ ਸਾਰਾ ਕੁਝ ਕੰਮ ਕੀਤਾ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦਾ ਕੈਬਨਿਟ ਮਿਨਿਸਟਰ ਮਾਫੀ ਮੰਗਦਾ ਹੈ। 6 ਸਾਲ ਦੇ ਬਾਅਦ ਅਦਾਲਤ ਨੂੰ ਇਹ ਲੱਗਿਆ ਕਿ ਇਹ ਮੈਟਰ ਧੱਕਾ ਕੀਤਾ ਇਹਨਾਂ ਨੇ, ਗਲਤੀ ਪੰਜਾਬ ਵਿਧਾਨ ਸਭਾ ਦੇ ਵਿੱਚ ਮੰਨ ਚੁੱਕੇ ਨੇ ਉਹ, ਸਟੇਟ ਦੀ ਗਲਤੀ ਸੀ। 6 ਸਾਲ ਦੇ ਬਾਅਦ ਉਹਨਾਂ ਨੂੰ ਬਰੀ ਕੀਤਾ ਗਿਆ ਹੈ। ਬੜਾ ਵਧੀਆ ਕਦਮ ਹੈ, ਬੜਾ ਵਧੀਆ ਅਦਾਲਤ ਨੇ ਕੀਤਾ ਹੈ, ਜਸਟਿਸ ਸਹੀ ਮਿਲਿਆ ਹੈ। ਸੋ ਕਿਤੇ ਨਾ ਕਿਤੇ ਮੈਨੂੰ ਲੱਗਿਆ ਸਰਕਾਰਾਂ ਤੇ ਵੀ ਜਾ ਕੇ ਇਹ ਲਾਹਨਤ ਵਾਲੀ ਗੱਲ ਹੈ ਕਿ ਇਹ ਆਦਮੀ 6 ਸਾਲ ਧੱਕੇ ਖਾਣ ਤੋਂ ਬਾਅਦ ਉਹ ਬਰੀ ਹੋਏ ਨੇ ਤੇ ਇਹ ਪੰਜਾਬ ਵਿਧਾਨ ਸਭਾ ਦੇ ਮਾਫੀਆਂ ਮੰਗ ਚੁੱਕੇ ਸੀ, ਤਾਂ ਸ਼ਰਮ ਵਾਲੀ ਗੱਲ ਹੈ ਪੰਜਾਬ ਸਰਕਾਰ ਦੇ ਲਈ।
ਕੌਣ ਬਰੀ ਹੋਏ ਜੀ?
ਇਹ ਲੱਖਾ ਸਿਧਾਣਾ ਹੋਇਆ, ਬਾਬਾ ਮਹਿਰਾਜ ਹਰੀ ਹੋਏ ਨੇ, ਸਾਰੇ ਬਰੀ ਹੋਏ ਨੇ ਕੱਲ੍ਹ।
ਤੇ ਕਿੰਨੇ ਨੰਬਰ ਕੋਰਟ 'ਚ ਬਰੀ ਹੋਏ ਨੇ?
9 ਨੰਬਰ ਤੇ 10 ਨੰਬਰ ਅਦਾਲਤ 'ਚੋਂ ਬਰੀ ਹੋਏ ਨੇ।
ਤੇ ਜਿਸ ਤਰ੍ਹਾਂ ਲੱਖਾ ਸਿਧਾਣਾ ਜੀ ਹੁਣ ਚੋਣ ਮੈਦਾਨ ਦੇ ਵਿੱਚ ਹੈਗੇ ਆ, ਉਹਨਾਂ ਨੂੰ
ਬਿਲਕੁਲ ਇਸ ਦੇ ਵਿੱਚ ਉਹਨਾਂ ਨੂੰ ਬੈਨੀਫਿਟ ਮਿਲਣਾ ਚਾਹੀਦਾ। ਕਾਰਨ ਕੀ ਆ, ਉਸ ਬੰਦੇ ਨੇ 6 ਸਾਲ ਗਾਲੇ ਨੇ, ਉਹ ਜੇਲ੍ਹ 'ਚ ਗਿਆ ਹੈ, ਅੱਡ ਅੱਡ ਕਈ ਕੇਸਾਂ 'ਚ ਉਹਦੇ ਅਜੇ ਪੈਂਡਿੰਗ ਕੇਸ ਰਹਿ ਗਏ ਨੇ ਇਹਦੇ ਨਾਲ ਦੇ। ਸੋ ਮੇਰੇ ਦੇਖਣ 'ਚ ਲੋਕਾਂ ਨੂੰ ਚਾਹੀਦਾ ਇਸ ਦੇ ਵਿੱਚ ਉਹਦੀ ਸਪੋਰਟ ਕਰਨੀ ਚਾਹੀਦੀ ਹੈ। 5-6 ਸਾਲ ਤੋਂ ਦੋ ਕੇਸ ਚੱਲ ਰਹੇ ਸੀ, ਜੋ 9 ਨੰਬਰ ਤੇ 10 ਨੰਬਰ ਚੱਲਦੇ ਸੀ, ਥਾਣਾ ਥਰਮਲ ਤੇ ਥਾਣਾ ਨਹੀਂ ਵਾਲੇ ਦੇ ਪਰਚੇ ਸੀ, ਜਿਸ ਦੇ ਵਿੱਚ ਲੱਖਾ ਸਿਧਾਣਾ ਤੇ ਬਾਬਾ ਹਰਦੀਪ ਸਿੰਘ ਗਰੀ, ਇਹਨਾਂ ਨੂੰ ਮੁਲਜ਼ਮ ਬਣਾਇਆ ਗਿਆ ਸੀ। ਐਲੀਗੇਸ਼ਨ ਇਹ ਸੀ ਕਿ ਉਸ ਵਕਤ ਜਿਹੜੇ ਬੋਰਡਾਂ ਦੇ ਉੱਪਰ ਹਿੰਦੀ ਲਿਖੀ ਸੀ ਜਾਂ ਇੰਗਲਿਸ਼ ਲਿਖੀ ਸੀ, ਤਾਂ ਇਹਨਾਂ ਤੇ ਐਲੀਗੇਸ਼ਨ ਸੀ, ਇਹਨਾਂ ਨੇ ਪੋਚੇ ਉੱਤੇ ਫੇਰਤੇ ਸੀ। ਸੋ ਬਾਅਦ ਦੇ ਵਿੱਚ ਕੈਬਨਿਟ ਮਿਨਿਸਟਰ ਉਦੋਂ ਦੇ ਨੇ ਵਿਧਾਨ ਸਭਾ 'ਚ ਮਾਫੀ ਮੰਗੀ ਸੀ ਕਿ ਸਾਡੀ ਗਲਤੀ ਹੈ, ਪੰਜਾਬੀ 'ਚ ਲਿਖਣਾ ਚਾਹੀਦਾ ਸੀ। ਤੇ ਉੱਥੇ ਜਦੋਂ ਸਾਨੂੰ ਲੱਗਿਆ ਵੀ ਇਹ ਸੀ ਕਿ ਕਿਤੇ ਨਾ ਕਿਤੇ ਉਦੋਂ ਦਾ ਮੁੱਖ ਮੰਤਰੀ ਜਿਹੜਾ ਸੀ, ਉਹ ਕਿਤੇ ਨਾ ਕਿਤੇ ਜਾ ਕੇ ਦਿੱਲੀ ਦੇ ਅੰਦਰ ਜਾ ਕੇ ਉਹਨੇ ਸਾਰਾ ਕੁਝ ਕੰਮ ਕੀਤਾ ਸੀ।
ਤਾਂ ਉਸ ਤੋਂ ਬਾਅਦ ਉਹਨਾਂ ਦਾ ਕੈਬਨਿਟ ਮਿਨਿਸਟਰ ਮਾਫੀ ਮੰਗਦਾ ਹੈ। 6 ਸਾਲ ਦੇ ਬਾਅਦ ਅਦਾਲਤ ਨੂੰ ਇਹ ਲੱਗਿਆ ਕਿ ਇਹ ਮੈਟਰ ਧੱਕਾ ਕੀਤਾ ਇਹਨਾਂ ਨੇ, ਗਲਤੀ ਪੰਜਾਬ ਵਿਧਾਨ ਸਭਾ ਦੇ ਵਿੱਚ ਮੰਨ ਚੁੱਕੇ ਨੇ ਉਹ, ਸਟੇਟ ਦੀ ਗਲਤੀ ਸੀ। 6 ਸਾਲ ਦੇ ਬਾਅਦ ਉਹਨਾਂ ਨੂੰ ਬਰੀ ਕੀਤਾ ਗਿਆ। ਬੜਾ ਵਧੀਆ ਕਦਮ ਹੈ, ਬੜਾ ਵਧੀਆ ਅਦਾਲਤ ਨੇ ਕੀਤਾ ਹੈ, ਜਸਟਿਸ ਸਹੀ ਮਿਲਿਆ ਹੈ। ਸੋ ਕਿਤੇ ਨਾ ਕਿਤੇ ਮੈਨੂੰ ਲੱਗਿਆ ਸਰਕਾਰਾਂ ਤੇ ਵੀ ਜਾ ਕੇ ਇਹ ਲਾਹਨਤ ਵਾਲੀ ਗੱਲ ਹੈ ਕਿ ਇਹ ਆਦਮੀ 6 ਸਾਲ ਧੱਕੇ ਖਾਣ ਤੋਂ ਬਾਅਦ ਉਹ ਬਰੀ ਹੋਏ ਨੇ ਤੇ ਇਹ ਪੰਜਾਬ ਵਿਧਾਨ ਸਭਾ ਦੇ ਮਾਫੀਆਂ ਮੰਗ ਚੁੱਕੇ ਸੀ, ਤਾਂ ਸ਼ਰਮ ਵਾਲੀ ਗੱਲ ਹੈ ਪੰਜਾਬ ਸਰਕਾਰ ਦੇ ਲਈ।
ਕਿਆ ਕੌਣ ਬਰੀ ਹੋਇਆ ਜੀ?
ਇਹ ਲੱਖਾ ਸਿਧਾਣਾ ਹੋਇਆ, ਬਾਬਾ ਮਹਾਰਾਜ ਹਰੀ ਹੋਏ ਨੇ, ਸਾਰੇ ਬਰੀ ਹੋਏ ਨੇ ਕੱਲ੍ਹ।
ਤੇ ਕਿੰਨੇ ਨੰਬਰ ਕੋਰਟ 'ਚ ਬਰੀ ਹੋਏ ਨੇ?
9 ਨੰਬਰ ਤੇ 10 ਨੰਬਰ ਅਦਾਲਤ 'ਚੋਂ ਬਰੀ ਹੋਏ ਨੇ।
ਤੇ ਜਿਸ ਤਰ੍ਹਾਂ ਲੱਖਾ ਸਿਧਾਣਾ ਜੀ ਹੁਣ ਚੋਣ ਮੈਦਾਨ ਦੇ ਵਿੱਚ ਹੈਗੇ ਆ, ਉਹਨਾਂ ਨੂੰ
ਬਿਲਕੁਲ ਇਸ ਦੇ ਵਿੱਚ ਉਹਨਾਂ ਨੂੰ ਬੈਨੀਫਿਟ ਮਿਲਣਾ ਚਾਹੀਦਾ। ਕਾਰਨ ਕੀ ਆ, ਉਸ ਬੰਦੇ ਨੇ 6 ਸਾਲ ਗਾਲੇ ਨੇ, ਉਹ ਜੇਲ੍ਹ 'ਚ ਗਿਆ ਹੈ, ਅੱਡ ਅੱਡ ਕਈ ਕੇਸਾਂ 'ਚ ਉਹਦੇ ਅਜੇ ਪੈਂਡਿੰਗ ਕੇਸ ਰਹਿ ਗਏ ਨੇ ਇਹਦੇ ਨਾਲ ਦੇ। ਸੋ ਮੇਰੇ ਦੇਖਣ 'ਚ ਲੋਕਾਂ ਨੂੰ ਚਾਹੀਦਾ ਇਸ ਦੇ ਵਿੱਚ ਉਹਦੀ ਸਪੋਰਟ ਕਰਨੀ ਚਾਹੀਦੀ ਹੈ।